ਲੈ ਆ ਗਏ ਨਾ ਘਰ, ਮੈਂ ਕਦੋਂ ਕੁ ਪਹੁੰਚਾਂਗੇ। ਲਓ ਜੀ, ਠੀਕ ਆ ਨਾ? ਇੱਧਰ ਆ। ਹੁਣ ਸਤਿ ਸ਼੍ਰੀ ਅਕਾਲ ਬੁਲਾਉਣੀ ਸਾਰਿਆਂ ਨੂੰ, ਠੀਕ ਆ? ਮੰਮਾ ਨੂੰ ਵੀ, ਦਾਦੀ ਨੂੰ ਵੀ। ਕੀ ਕਹਿਣਾ ਵਾ? ਸਤਿ ਸ਼੍ਰੀ ਅਕਾਲ। ਲੈ ਉਹ ਵੇਲਾ ਦਾਦੀ ਤੈਨੂੰ ਡਿੱਕਣ ਡਈ ਆ।
ਉਹ ਆ ਗਿਆ ਮੇਰਾ ਪੁੱਤ, ਉਹ ਸਦਕੇ, ਉਹ ਸਦਕੇ।
ਸ- ਸਤਿ ਸ਼੍ਰੀ ਅਕਾਲ ਤੇ ਬੁਲਾ ਦੇ ਦਾਦੀ ਨੂੰ।
ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਹੈ ਮੇਰੇ ਪੁੱਤ ਦਾ? ਹੂੰ, ਠੀਕ ਠਾਕ ਹੈ? ਰੌਣਕਾਂ ਆ ਗਈਆਂ ਘਰ ਦੀਆਂ ਕਿ ਹੋਰ ਫਿਰ ਕਿੱਦਾਂ, ਮਾਮਾ ਹੋਰ ਠੀਕ ਠਾਕ? ਹੂੰ,
ਉਹ ਤਾਂ ਡੇ ਜਾਂਦੀ, ਹੁਣ ਸਾਡਾ ਜੀ ਨਹੀਂ ਲੱਗਣਾ।
ਅੱਛਾ, ਨਹੀਂ ਲੱਗਣਾ ਤੇ ਨਾ ਲੱਗੇ, ਹੁਣ ਸਾਡਾ ਲੱਗੇਗਾ ਹਨਾ।
ਤੁਸੀਂ ਦੱਸੋ, ਖੁਸ਼ ਜੇ ਕਿ ਨਹੀਂ?
ਸ਼ਾਬਾਸ਼। ਹਾਂ, ਹੁਣ ਤੇ ਇਦੋਂ ਬਾਅਦ ਹੋਰ ਖੁਸ਼ ਕੀ ਹੋਣਾ ਹਨਾ? ਹੈ, ਤੂੰ ਇੰਨਾ ਦੱਸ ਵੀ ਉਹਨਾਂ ਨੂੰ ਪੱਕਾ ਕਹਿ ਆ ਨਾ?
ਆਹੋ ਮੰਮੀ, ਮੈਂ ਸਾਰਾ ਪਤਾ ਕਰ ਆਇਆ ਵਾਂ, ਇਹਦੇ ਸਕੂਲੋਂ ਵੀ ਹੋਇਆ ਵਾਂ, ਤਾਂ ਹੀ ਟਾਈਮ ਲੱਗ ਗਿਆ।
ਅੱਛਾ, ਚੰਗਾ ਕੀਤਾ ਈ। ਹਾਂ,
ਪਰ ਇਹ ਹੈ ਵੀ ਜਿਹੜੀ ਇਹਦੀ ਵੈਨ ਆ ਨਾ, ਉਹ ਨਹੀਂ ਜੀ ਆਉਣੀ ਇੱਥੇ,
ਅੱਛਾ, ਉਹ ਕਿੱਥੋਂ ਤੱਕ ਆਏਗੀ?
ਉਹ ਆਉਣੀ ਰਮਦਾਸ ਤੱਕ ਹੀ।
ਠੀਕ ਹੈ,
ਆਂਦੇ ਵੀ ਜੇ ਇਹਦੇ ਅਗਲੇ ਬੰਨੇ ਕੋ ਦੋ ਚਾਰ ਨਿਆਣੇ ਹੋਰ ਹੋਣ ਤਾਂ ਫੇਰ ਆ ਜਾਂਗੇ, ਤੇ ਨਹੀਂ ਤਾਂ ਇਕੱਲੇ ਕਰਕੇ ਆਂਦੇ ਨਹੀਂ।
ਆਹ ਇਹ ਵੀ ਗੱਲ ਠੀਕ ਹੈ। ਚੱਲ ਕੋਈ ਗੱਲ ਨਹੀਂ, ਨਹੀਂ ਤੇ ਤੂੰ ਛੱਡ ਆਇਆ ਕਰੀ ਹੈ, ਸਵੇਰੇ ਛੱਡ ਆਇਆ, ਸ਼ਾਮਾਂ ਨੂੰ ਲੈ ਆਇਆ।
ਇਹ ਮੰਮੀ ਪੱਕੀ ਡਿਊਟੀ ਲੱਗ ਗਈ ਏ, ਸਵੇਰੇ ਛੱਡ ਕੇ ਵੀ ਆਉਣਾ ਪੈਣਾ ਕਰਨਾ ਤੇ ਦੁਪਹਿਰਾਂ ਨੂੰ ਲਿਆਉਣਾ ਵੀ ਪੈਣਾ ਵਾ।
ਤੇ ਕੋਈ ਨੀ, ਡਿਊਟੀ ਲੱਗ ਗਈ ਹੈ ਤੇ ਇਹ ਕੀ ਗੱਲ ਹੋਈ? ਤੇ ਕੋਈ ਨੀ ਫਿਰ, ਹੈਂ, ਆਪਣੇ ਲਈ ਕਰਨਾ ਪੈਂਦਾ ਆਪਣੇ ਬੱਚਿਆਂ ਵਾਸਤੇ।
ਆਹੋ ਇੱਥੇ ਆ।
ਕੋਈ ਡਿਊਟੀ ਨਹੀਂ ਗੀ, ਕੋਈ ਨੀ।
ਨਵਦੀਪ,
ਨਵਦੀਪ ਅੰਦਰ।
ਨਵਦੀਪ, ਉਹ ਅੰਮਾ ਆ ਗਈ ਆ।
ਆ ਗਿਆ ਮੇਰਾ ਲੱਡੂ। ਸਤਿ ਸ਼੍ਰੀ ਅਕਾਲ ਨਹੀਂ ਬੁਲਾਈ।
ਸਤਿ ਸ਼੍ਰੀ ਅਕਾਲ ਤੇ ਕਰ ਦੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਆ?
ਆ ਠੀਕ ਠਾਕ ਮੰਮਾ ਜੀ, ਕਹਿ ਦੋ।
ਠੀਕ ਹੈ ਮੇਰਾ ਲੱਡੂ?
ਹਾਂ,
ਤੇ ਪੁੱਛ ਆਏ ਜੇ ਇਹਦੇ ਸਕੂਲ ਵੱਲੋਂ?
ਹਾਂ ਨਵਦੀਪ, ਪੁੱਛ ਆਇਆ ਵਾਂ, ਪਰ ਬੱਸ ਨਹੀਂ ਇੱਥੇ ਆਉਣੀ ਕਰਨੀ,
ਕਿਉਂ ਇੱਥੇ ਕਿਉਂ ਨਹੀਂ ਆਉਣੀ ਕਰਨੀ?
ਇਕੱਲੇ ਕਰ ਕਹਿੰਦੇ ਨਹੀਂ ਆਉਣਾ।
ਤੇ ਹੁਣ ਫੇਰ
ਤੇ ਤੈਨੂੰ ਕਾਹਦਾ ਫਿਕਰ ਪੈ ਗਿਆ ਵਾ? ਨਹੀਂ ਆਉਣੀ ਤਾਂ ਕੋਈ ਗੱਲ ਨਹੀਂ, ਤੂੰ ਛੱਡ ਆਇਆ ਕਰੀ। ਹਾਂ, ਆਉਂਦਾ ਹੀ ਉਹਨੂੰ ਲੱਗ ਪਿਆ ਆਖਣ।
ਅੱਛਾ, ਉਹ ਆਂਦੀ ਸੀ ਨਾ ਕਰਕੇ ਹੀ ਪਤਾ।
ਅੱਛਾ,
ਹੂੰ
ਪਰ ਮੰਮੀ ਇਹ ਵਾ ਨਾ ਕਿ ਫਿਰ ਇਹ ਬੰਦਿਸ਼ ਦਾ ਕੰਮ ਹੋ ਜਾਂਦਾ ਵਾ, ਕਿਸੇ ਵੇਲੇ ਬੰਦਾ ਵੇਲਾ ਕਵੇਲਾ ਹੋ ਜਾਏ ਤੇ ਫੇਰ
ਕੋਈ ਨੀ ਪੁੱਤ, ਬੰਦਸ਼ ਦਾ ਕੰਮ ਹੁੰਦਾ, ਕੰਮ ਲੇਟ ਹੋ ਜਾਏਗਾ, ਇਹਨੂੰ ਥੋੜਾ ਲੇਟ ਕਰਨਾ ਵਾ। ਹੈ,
ਕਿੰਨਾ ਖੁਸ਼ ਹੋਣ ਦਿਆ ਵਾ।
ਤੇ ਹੋਰ ਮੰਮੀ
ਚਲ ਮੈਂ ਆਪਣੇ ਪੁੱਤ ਵਾਸਤੇ ਪਾਣੀ ਲੈ ਕੇ ਆਉਂਦੀ ਆ।
ਆਹੋ,
ਮੰਮੀ ਹੋਣੀ ਉੱਥੇ ਆਖਣ ਡਏ ਸਾਡਾ ਜੀ ਨਹੀਂ ਲੱਗਣਾ।
ਉਹਨਾਂ ਨੇ ਤੇ ਕਹਿਣਾ ਵਾ, ਉਹਨਾਂ ਦਾ ਤਾਂ ਫੋਨ ਆਉਣ ਡਿਆ ਸੀ, ਕਹਿੰਦੇ ਸਾਡਾ ਤੇ ਜੀ ਲੱਗਣ ਨਹੀਂ ਡਿਆ, ਤੇ ਪੁੱਛਣ ਦੇ ਸੀ ਵੀ ਘਰ ਆ ਗਏ ਨੇ। ਮੈਂ ਕਿਹਾ ਹਾਲੇ ਨਹੀਂ ਆਏ, ਉਹਨਾਂ ਨੇ ਸਕੂਲੋਂ ਵੀ ਹੋ ਕੇ ਆਉਣਾ ਵਾ।
ਹੂੰ ਚੱਲ ਜਾ ਪਾਣੀ ਪੂਣੀ ਲਿਆ ਕੇ ਦੇ ਇਹਨੂੰ।
ਹਾਂਜੀ, ਮੈਂ ਲਿਆਉਣੀ ਆ।
ਕੋਈ ਗੱਲ ਨੀ, ਸਾਡਾ ਵੀ ਨਹੀਂ ਲੱਗਦਾ ਹੁੰਦਾ, ਏਦਾਂ ਹੀ ਹੁੰਦਾ ਹੈ। ਹੈਂ, ਇਹ ਰੌਣਕਾਂ ਨੇ, ਜਿੱਥੇ ਜਾਣ ਉੱਥੇ ਖੁਸ਼ ਹੋ ਜਾਈਦਾ ਹਨਾ।
ਇਹ ਤੇ ਹੈ ਹੀ ਹੈ।
ਹਾਂ, ਵੇਖੇ ਨਾ, ਏਦਾਂ ਖੇਡੀਦਾ ਹੀ।
ਹੂੰ ਹੁਣ ਦਾਦੀ ਨਾਲ ਖੇਡਦਾ ਰਿਹਾ ਕਰੀਂ, ਠੀਕ ਆ?
ਹਾਂ, ਹੁਣ ਬੱਚਿਆਂ ਨਾਲ ਖੇਡਣਾ ਕਰਨਾ ਨਾ ਮੇਰੇ ਪੁੱਤ ਨੇ। ਹੋਰ ਆਹੋ, ਤੇ ਹੋਰ ਕੱਲੇ ਕੱਲੇ ਲੱਗੀਦਾ ਸੀ ਬੱਚੇ ਨਾਲ ਤੇ ਸੌ ਗੱਲਾਂ ਬਾਤਾਂ ਕਰ ਲਈਦੀਆਂ ਨੇ।
ਨਾਲੇ ਮੰਮੀ ਦਾ ਜੀ ਲੱਗਾ ਰਹੂ। ਆਹ ਨਹੀਂ, ਇਹ ਤੇ ਹੈ ਹੀ ਹੈ।
ਆ ਲਓ ਪਾਣੀ।
ਲਓ ਜੀ, ਪਾਣੀ ਪੀ ਲਓ।
ਮੰਮੀ ਲੈ ਲਓ ਤੁਸੀਂ ਵੀ, ਇਹਨੂੰ ਵੀ ਪਿਆ ਦਿਓ।
ਪਾਪਾ ਕੋਲੋਂ ਲੱਗ, ਮੇਰੇ ਕੋਲੋਂ ਹੀ ਪੀਣਾ ਹੈ?
ਪੀ ਲਓ ਤੁਸੀਂ ਪਹਿਲਾਂ।
ਲੈਣਾ ਕੁੱਟੀ? ਨਹੀਂ।
ਦੁੱਧੂ ਪੀਣਾ ਵਾ?
ਦੁੱਧ ਪੀਣਾ ਨਹੀਂ?
ਖਾ ਪੀ ਕੇ ਆਇਆ ਮੁੰਡਾ।
ਆਹੋ ਕੇ ਰੱਜ ਗਿਆ ਹੈ।
ਹੈ
ਖਿਡੌਣੇ, ਹਾਂ, ਆਉਂਦਾ ਹੀ ਖਿਡੌਣਿਆਂ ਨੂੰ ਲੱਗ ਪਿਆ, ਵੇਖ ਲੈ ਖਿਡੌਣੇ।
ਖਿਡੌਣੇ ਅੰਦਰ ਮੈਂ ਰੱਖੇ ਟੋਕਰੀ ਚ ਪਾ ਕੇ, ਜਾ ਲੱਲਾ ਜਾ ਕੇ, ਜਾਓ ਲੈ ਲਓ।
ਹਾਂ, ਜਾ ਭਰੀ ਪਈ ਆ ਓਦਾਂ ਹੀ, ਜਾ ਮੇਰਾ ਪੁੱਤ।
ਆਹੋ ਜਾਓ।
ਵੇਖਿਆ ਨਾ, ਆਉਂਦੇ ਆਪਣੇ ਖਿਡੌਣਿਆਂ ਦਾ ਲੱਗ ਪਿਆ।
ਤੇ ਹੋਰ।
ਚਾ
ਇਹ ਪਤਾ ਨਹੀਂ ਕਿੱਥੇ ਚੱਲਿਆ, ਬੜਾ ਟੌਰ ਕੱਢਿਆ ਵਾ। ਮੰਮੀ ਕੋ ਪੁੱਛਣੀ ਆ, ਮੰਮੀ ਕੋ ਪਤਾ ਲੱਗਣਾ ਵੀ ਇਹ ਕਿੱਥੇ ਚੱਲਿਆ ਵਾ।
ਚੱਲ ਚੰਗਾ ਫਿਰ ਮੇਰੀ ਧੀ, ਠੀਕ ਹੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਗੁਰਲੀਨ। ਤੇ ਕੱਲੀ ਆਈ ਹੈ, ਲਵ ਨਹੀਂ ਆਇਆ?
ਉਹ ਮੰਮੀ ਉਹਨਾਂ ਨੇ ਨਾ ਕੋਈ ਕੰਮ ਹੀ ਤਾਂ ਉਹਨਾਂ ਮੈਨੂੰ ਬੱਸੇ ਚੜਾਤਾ, ਉਹਨਾਂ ਠਹਿਰ ਕੇ ਆਉਣਾ ਵਾ।
ਅੱਛਾ।
ਤੇ ਉਹ ਪਿੰਦਰ ਭਾਜੀ ਬੜੇ ਤਿਆਰ ਹੋਏ, ਕਿਤੇ ਗਏ ਸੀ?
ਨਹੀਂ, ਕਿਤੇ ਵੀ ਨਹੀਂ ਗਏ। ਉਹ ਸੱਚ ਮੈਨੂੰ ਚੇਤਾ ਆ ਗਿਆ, ਉਹ ਨਾ ਅਗਮ ਨੂੰ ਲੈਣ ਗਏ ਸਨ।
ਅੱਛਾ ਅਗਮ ਤੇ ਮੰਮੀ ਉਹਨਾਂ ਦਾ ਕੋਈ ਛੁੱਟੀਆਂ ਨਹੀਂ ਆ ਤੇ ਉਹਦੀ ਪੜ੍ਹਾਈ ਨਾ ਖਰਾਬ ਹੋਏਗੀ ਅਗਮ ਨੂੰ ਲੈ ਕੇ ਆਏ?
ਨਹੀਂ ਗੁਰਲੀਨ, ਉਹਨੂੰ ਇੱਥੇ ਲੈਣ ਦਾ ਪੱਕਾ ਹੀ, ਹੁਣ ਇੱਥੋਂ ਸਕੂਲ ਜਾਇਆ ਕਰੇਗਾ।
ਅੱਛਾ ਮੰਮੀ, ਉਹਨਾਂ ਤੇ ਸਾਲ ਵੀ ਨਹੀਂ ਕੱਢਿਆ, ਲੱਥ ਗਿਆ ਨਾਨਕਿਆਂ ਦਾ ਚਾਅ।
ਨਹੀਂ, ਉਹਨਾਂ ਦਾ ਚਾਅ ਕੀ ਲੱਥਣਾ ਸੀ, ਸਾਡਾ ਹੀ ਨਹੀਂ ਦਿਲ ਕਰਦਾ ਇੱਥੇ ਕੱਲਿਆਂ ਦਾ ਰਹਿਣ ਨੂੰ, ਤੇ ਫਿਰ ਅਸੀਂ ਆਖਿਆ ਇੱਥੋਂ ਲੈ ਆ ਮੁੰਡਾ, ਇੱਥੋਂ ਘਲਾਦਾ ਕਰਾਂਗੇ।
ਤੇ ਮੰਮੀ ਤੁਸੀਂ ਇੱਕ ਗੱਲ ਉੱਥੇ ਵਧੀਆ ਨਹੀਂ ਉਹ ਪੜ੍ਹਦਾ ਸੀ।
ਇਸੇ ਮੂੰਹ ਨਾਲ ਤੂੰ ਆਂਦੀ ਹੁੰਦੀ ਹੈ ਵੀ ਮੁੰਡਾ ਇੱਕੋ ਕਹਤੇ ਨਾ ਨਾਨਕੇ ਕੱਢ ਛੜਿਆ ਵਾ, ਤੇ ਹੁਣ ਤੂੰ ਦੂਜੇ ਪਾਸੇ ਹੋ ਗਈ ਹੈ ਗੁਰਲੀਨ।
ਮੰਮੀ ਉਹ ਥੋੜਾ ਗੱਲ ਆ ਵਾ, ਪਰ ਤੁਸੀਂ ਆਪੇ ਆਂਦੇ ਹੁੰਦੇ ਵੀ ਇੱਥੇ ਵੈਨ ਨਹੀਂ ਆਉਂਦੀ ਤੇ ਹੁਣ ਵੈਨ ਆ ਜਾਇਆ ਕਰੇਗੀ।
ਵੈਨ ਤੇ ਰਮਦਾਸ ਹੀ ਆਉਣੀ ਹੈ, ਸਵੇਰੇ ਤੁਸੀਂ ਲੈ ਜਾਇਆ ਕਰੋ ਹਾਂ, ਤੇ ਆਉਂਦਾ ਆਪੇ ਉਹ ਲੈ ਆਇਆ ਕਰੇਗਾ।
ਮੰਮੀ ਲਿਆਉਂਦੀ ਨਹੀਂ ਕੋਈ ਗੱਲ, ਖੰਡਦੀ ਵੀ ਨਹੀਂ ਕੋਈ ਗੱਲ, ਪਰ ਸਾਡਾ ਨਾ ਵੇਲਾ ਵੇਲਾ ਹੋ ਜਾਂਦਾ ਫਿਰ ਸਾਡੇ ਸਿਰ ਤੇ ਨਾ ਤੁਸੀਂ ਰਿਓ।
ਅੱਛਾ ਅੱਛਾ, ਇਹ ਗੱਲ ਹੈ।
ਗੱਲ ਨਹੀਂ ਮੰਮੀ, ਤੁਸੀਂ ਗੱਲ ਦਾ ਗੁੱਸਾ ਕਰਦੇ ਹੋ, ਉਹਦੀ ਵੈਨ ਇੱਕ ਟਾਈਮ ਤੇ ਆਉਂਦੀ ਹੁੰਦੀ ਆ, ਅਸੀਂ ਦਸ ਮਿੰਟ ਕਦੀ ਅੱਗੋਂ ਕਦੀ ਪਿੱਛੋਂ ਜਾਣਾ ਹੁੰਦਾ ਵਾ।
ਨਹੀਂ, ਗੁੱਸਾ ਮੈਂ ਕਿਉਂ ਕਰਨਾ, ਕੋਈ ਗੱਲ ਨਹੀਂ, ਜਿਹਨੇ ਆਪਣਾ ਬੱਚਾ ਪੜਾਉਣਾ ਨਾ, ਆਪਣਾ ਟਾਈਮ ਕੱਢ ਕੇ ਸਵੇਰੇ ਛੱਡ ਆਇਆ ਕਰੇਗਾ, ਤੁਹਾਡੇ ਸਿਰ ਤੇ ਜ਼ਰੂਰ ਰਹਿਣਾ ਵਾ, ਸ਼ਾਮਾਂ ਨੂੰ ਵੀ ਲੈ ਆਇਆ ਕਰੇਗਾ। ਹੱਦ ਹੋ ਗਈ ਤੁਹਾਡੇ ਵਾਲੀ, ਹਨਾ, ਕਿਸੇ ਪਾਸੇ ਨਹੀਂ ਤੁਸੀਂ ਰਹਿਣ ਦਿੰਦੇ।
ਮੰਮੀ ਤੁਸੀਂ ਹਾਂ ਕਿੱਦਾਂ ਦੀ ਗੱਲ ਕੀਤੀ ਆ, ਬੰਦਾ ਪੁੱਛੇ ਸਾਡਾ ਨੀ ਉਹ ਕੁਝ ਵੀ ਲੱਗਦਾ। ਕੋਈ ਗੱਲ ਨੀ, ਮੈਂ ਤਾਂ ਓਦਾਂ ਕਿਹਾ, ਤੁਸੀਂ ਤੇ ਗੱਲ ਦਾ ਗੁੱਸਾ ਕਰਕੇ ਲੈ ਜਾਇਆ ਕਰਾਂਗੇ। ਚੰਗਾ ਮੰਮੀ, ਮੈਂ ਪਾਣੀ ਪੀਵਾਂ, ਤੁਸੀਂ ਪੀਣਾ ਲਿਆਦਾ ਤੁਹਾਨੂੰ ਵੀ?
ਨਹੀਂ, ਮੈਂ ਨਹੀਂ ਪੀਣਾ, ਪੀ ਤੂੰ ਜਾ ਕੇ ਆਪ। ਕਿੱਡੀ ਚਲਾਕ ਹੈ, ਦੋਵੇਂ ਪਾਸੇ ਵਗ ਜਾਂਦੀ, ਉਧਰ ਵੀ ਹੋ ਜਾਂਦੀ, ਉਧਰ ਵੀ ਹੋ ਜਾਂਦੀ।
ਪਿੰਦਰ, ਤੁਸੀਂ ਹਾਂ ਕੱਪੜੇ ਲਾ ਛੱਡੋ ਕਿ ਹੁਣ ਗੰਦੇ ਕਰਕੇ ਲਾਉਣੇ ਆ?
ਉਹ ਮੈਂ ਸ਼ਹਿਰ ਤੱਕ ਜਾਣਾ, ਮੈਂ ਚੱਲ ਹੋ ਹੀ ਆਵਾਂ ਪਹਿਲਾਂ।
ਇਹ ਬਦਲ ਲਓ ਕੱਪੜੇ, ਹੋਰ ਕੋਈ ਪਾ ਲਓ। ਆਹ ਕਾਲੀ ਟੀ-ਸ਼ਰਟ ਝੱਟ ਹੀ ਚਿੱਟੀ ਜੀ ਹੋ ਜਾਣੀ ਆ, ਮੁੜ ਕੇ ਨਿਖੜਦੀ ਨਹੀਂ ਹੈਗੀ।
ਉਹ ਲੈ ਦੱਸ, ਚਿੱਟੀ ਕਦ ਨਾ ਹੋਈ ਨਹੀਂ, ਮੈਂ ਹੁਣੇ ਆਏ ਨਾ ਵਾ।
ਤੇ ਨਾਲੇ ਸ਼ਹਿਰ ਕੀ ਕਰਨ ਚੱਲੇ ਹੋ?
ਉਹ ਨਵਦੀਪ ਪਟਵਾਰੀ ਨੂੰ ਮਿਲਣਾ ਸੀ, ਉਹਨੇ ਟਾਈਮ ਦਿੱਤਾ ਸੀ ਹੁਣ ਦਾ, ਕਹਿੰਦਾ ਚਾਰ ਵਜੇ ਆਈ ਤੇ ਉਦੋਂ ਮੈਂ ਆਉਣਾ ਵਾ।
ਅੱਛਾ, ਕੀ ਕੰਮ ਕਰਨ ਦੇ?
ਕੰਮ ਕੀ ਕਰਨਾ, ਉਹਦੇ ਕੋਲ ਥੋੜਾ ਜਿਹਾ ਨਾ ਕਰਾਉਣੀ ਸੀ ਗਰਦੌਰੀ ਸਹੀ।
ਅੱਛਾ।
ਤੇ ਉਹ ਡੈਡੀ ਕਿੰਨੇ ਦਿਨਾਂ ਦਾ ਕਹਿਣ ਡਿਆ ਵੀ ਤੂੰ ਜਾਂਦਾ ਨਹੀਂ ਜਾਂਦਾ ਨਹੀਂ, ਤੇ ਅੱਜ ਮੈਂ ਟਾਈਮ ਨਿਕਲਿਆ ਤੇ ਚੱਲ ਹੋ ਹੀ ਆਉਣਾ ਵਾ।
ਚਲੋ ਹੋ ਆਓ ਫਿਰ, ਕੋਈ ਨਹੀਂ।
ਇੱਥੇ ਮੈਂ ਕਾਗਜ਼ ਰੱਖੇ, ਉਹ ਕਿੱਥੇ ਗਏ ਨੇ?
ਉਹ ਕਾਗਜ਼ ਆ ਵੇਖੋ, ਮੈਂ ਇੱਧਰ ਰੱਖੇ ਆ।
ਲੈ
ਤੁਸੀਂ ਤੇ ਪਿੰਦਰ ਏਦਾਂ ਹੀ ਰੱਖ ਛੱਡੇ ਸੀ। ਆ ਫੜੋ।
ਵਾਹ ਤੇਰੇ,
ਤੇ ਜੇ ਗਵਾਚ ਗਵੂਚ ਜਾਂਦੇ ਤੇ ਫੇਰ?
ਉਹ ਅਲਮਾਰੀ 'ਚ ਹੀ ਇੱਥੋਂ ਉੱਡ ਚੱਲੇ ਸੀ। ਮੰਨ ਲੈ ਜੇ ਮੈਨੂੰ ਨਾ ਪਤਾ ਹੋਵੇ ਤੂੰ ਰੱਖੇ ਤੇ ਮੇਰੇ ਵਰਗਾ ਇੱਥੋਂ ਲੱਭਦਾ ਰਹੇ।
ਕਿਉਂ, ਮੈਂ ਕਿਹੜਾ ਕਿਤੇ ਚੱਲ ਜਾਣਾ, ਇੱਥੇ ਹੀ ਹਾਂ।
ਮੇਰੀ ਸੁਣ ਗੱਲ, ਮੈਂ ਚੱਲਿਆ ਤੇ ਉਹਦਾ ਧਿਆਨ ਰੱਖੀ ਮੁੰਡੇ ਦਾ, ਐਵੇਂ ਬਾਹਰ ਨੂੰ ਨਾ ਨਿਕਲੇ, ਕਿਉਂਕਿ ਬਾਹਰ ਸੜਕ ਬੜੀ ਵਗਦੀ ਏ।
ਨਹੀਂ ਨਹੀਂ, ਬਾਹਰ ਉਹਨੇ ਕਿੱਥੇ ਨਿਕਲਣਾ ਵਾ। ਹਾਂਜੀ, ਕੋਈ ਗੱਲ ਨਹੀਂ।
ਆ ਗਏ ਜੀ, ਬੜਾ ਟਾਈਮ ਲਾਇਆ ਤੁਸੀਂ।
ਉਹ ਟਾਈਮ ਗੁਰਲੀਨ ਕੀ ਲਾਉਣਾ ਸੀ, ਉਹ ਡੀਲਰ ਵਾਹਵਾ ਦਿਨਾਂ ਦਾ ਜਿਹੜਾ ਰਾਜਾ ਨਹੀਂ ਆ, ਕਰਨ ਡਿਆ ਸੀ ਫੋਨ ਵੀ ਲਾਗੇ ਤੁਹਾਡੇ ਇੱਕ ਪਲਾਟ ਚੰਗਾ ਵੇਖਿਆ ਵਾ ਕਲੋਨੀ ਤੇ।
ਅੱਛਾ।
ਤੇ ਮੈਂ ਜੇ ਹੁਣ ਨਾ ਗਏ ਤੇ ਉਹਨੇ ਕਹਿਣਾ ਪਹਿਲਾਂ ਮੇਰੀ ਜਾਨ ਖਾਂਦੇ ਰਹਿੰਦੇ ਆ ਵੀ ਕੋਈ ਚੰਗਾ ਜਿਹਾ ਪਲਾਟ ਜਗ੍ਹਾ ਵੇਖ ਕੇ ਦੱਸਿਓ, ਤੇ ਹੁਣ ਜੇ ਨਿਕਲੀ ਆ ਤੇ ਇਹ ਨਹੀਂ ਆਉਂਦੇ ਹੈਗੇ। ਤੇ ਅੱਜ ਫਿਰ ਮੈਂ ਟਾਈਮ ਕੱਢ ਕੇ ਮੈਂ ਉਧਰੋਂ ਹੋ ਕੇ ਆਉਣਾ ਵਾ।
ਅੱਛਾ, ਹੋ ਕੇ ਆਏ ਤੇ ਕੀ ਗੱਲ ਬਣ ਗਈ ਫਿਰ?
ਗੱਲ ਏਦਾਂ ਵਾ ਵੀ ਪਲਾਟ ਤੇ ਉਹਨੇ ਵਿਖਾ ਲਿਆ ਵਧੀਆ, ਐ ਲਿੰਕ ਰੋਡ ਤੇ ਆ, ਲਾਗੇ ਇੱਕ ਕਲੋਨੀ ਆ ਦਸ਼ਮੇਸ਼, ਉਹ ਵੀ ਬਿਲਕੁਲ ਥੋੜੇ ਜਿਹੇ ਫਰਕ ਤੇ ਆ, ਬਹੁਤ ਵਧੀਆ ਵਾ, ਪਾਰਕਿੰਗ ਵਗੈਰਾ ਸਭ ਕੁਝ ਕੱਟੀ ਆ।
ਅੱਛਾ, ਤੇ ਕਿੰਨੇ ਨੂੰ ਮਰਲਾ ਆਂਦੇ ਕਿਤੇ?
ਮਰਲਾ ਤੇ ਯਾਰ ਥੋੜਾ ਔਖਾ ਹੀ ਆ ਵੈਸੇ, ਤੈਨੂੰ ਪਤਾ ਵੀ ਸਿਟੀ 'ਚ ਜਾਣਾ ਤੇ ਫਿਰ ਪੈਸਿਆਂ ਦਾ ਕੌੜਾ ਘੁੱਟ ਤੇ ਕਰਨਾ ਹੀ ਪੈਣਾ। ਦੋ ਕੁ ਲੱਖ ਰੁਪਏ ਨੂੰ ਆਂਦਾ ਵੀ ਘੱਟੋ ਘੱਟ ਬਣਨਾ ਮਰਲਾ।
ਦੋ ਲੱਖ?
ਉਹ ਇਹ ਤੇ ਕੁਝ ਵੀ ਨਹੀਂ ਆ। ਅੰਮ੍ਰਿਤਸਰ ਮੈਂ ਪੁੱਛਿਆ ਹੀ ਉੱਥੇ ਤੇ ਇਹਦੇ ਨਾਲ ਵੀ ਵੱਧ ਆ। ਅਸਲੀ ਤੇ ਮੇਰਾ ਮਨ ਹੀ ਵੇ ਅੰਮ੍ਰਿਤਸਰ ਦਾ ਵੀ ਜੇ ਘਰੋਂ ਨਿਕਲਣਾ ਹੀ ਆ ਤੇ ਫਿਰ ਇੱਕੋ ਜਗ੍ਹਾ ਚੰਗੀ ਜਗ੍ਹਾ ਕਰੀਏ ਸਟੈਂਡ। ਪਰ ਇਹ ਆ ਵੀ ਫਿਰ ਮੈਂ ਆਪਣਾ ਬਜਟ ਵੇਖਿਆ ਸਾਰਾ ਕੁਝ ਤੇ ਇੰਨੇ ਪੈਸਿਆਂ ਦਾ ਅਰੇਂਜਮੈਂਟ ਨਹੀਂ ਹੋਣਾ। ਉੱਥੇ ਤੇ ਚਾਰ ਚਾਰ ਲੱਖ ਮਰਲੇ ਨੂੰ ਸੁਣਾਉਂਦੇ ਆ, ਜਿਹੜੀਆਂ ਕਲੋਨੀਆਂ ਖਾਸ ਵੀਆਈਪੀ ਚ ਆਉਂਦੀਆਂ ਨੇ। ਤੇ ਤਦ ਕਰਕੇ ਇਹ ਵੀ ਵਧੀਆ ਵਾ, ਤੈਨੂੰ ਪਤਾ ਇਹ ਵੀ ਸਿਟੀ ਆ, ਤੇ ਨਾਲੇ ਇਹ ਆ ਵੀ ਪਿੰਡੋਂ ਤੇ ਨਿਕਲਾਂਗੇ।
ਆਹੋ, ਇਹ ਤੇ ਹੈ ਵਾ, ਜੇ ਕੱਲ ਨੂੰ ਕੁਝ ਅਸੀਂ ਖੋਲਣਾ ਵੀ ਹੋਊਗਾ ਤਾਂ ਉੱਥੋਂ ਖੁੱਲ ਜੂਗਾ।
ਹਾਂ, ਉੱਥੇ ਜਦੋਂ ਨਵੀਂ ਕਲੋਨੀ 'ਚ ਆਪਾਂ ਐਡਜਸਟਮੈਂਟ ਹੁੰਨੇ ਆ ਨਾ, ਤੇ ਉੱਥੇ ਸਾਰਾ ਕੁਝ ਹੀ ਬਣਨਾ ਵਾ।
ਅੱਛਾ।
ਹਾਂ, ਉੱਥੇ ਸਾਰਾ ਕੁਝ ਸ਼ਾਪ ਵਗੈਰਾ ਵੀ ਅੰਦਰ ਹੁੰਦੀ ਆ, ਸਾਰਾ ਕੁਝ ਆਪਣਾ ਅਸੀਂ ਕੋਈ ਵੀ ਬਿਜ਼ਨਸ ਜਿਹੜਾ ਉੱਥੇ ਸ਼ੁਰੂ ਕਰ ਸਕਦੇ ਆ।
ਅੱਛਾ।
ਨਵੀਂ ਜਗ੍ਹਾ ਤੇ ਉਹ ਤੇ ਸੁੱਖ ਹੁੰਦਾ, ਪੈਸੇ ਤੇ ਚਾਰ ਲੱਗਦੇ ਆ, ਪਰ ਇਹ ਆ ਵੀ ਉਹਨਾਂ ਦਾ ਸੁੱਖ ਵੀ ਹੁੰਦਾ ਵਾ। ਤੇ ਨਾਲੇ ਕੱਲ ਨੂੰ ਆਪਣੇ ਬੱਚੇ ਜਿਹੜੇ ਅਰਮਾਨ ਨਾਲ ਵਧੀਆ ਉੱਥੇ ਹਾਈ ਫਾਈ ਪੜ੍ਹਨਗੇ, ਚੰਗੀਆਂ ਟਿਊਸ਼ਨਾਂ ਨੇ, ਜਿੱਦਾਂ ਮਰਜ਼ੀ ਆਖੀਏ ਪਿੰਡ ਦੀ ਪੜ੍ਹਾਈ ਪਿੰਡ ਦੀ ਆ, ਸ਼ਹਿਰ ਦੀ ਸ਼ਹਿਰ ਦੀ ਆ। ਜਿੰਨਾ ਵੱਡੇ ਸ਼ਹਿਰ ਜਾਵਾਂਗੇ ਉਹਨਾਂ ਖਰਚਾ ਵੀ ਵਧੇਗਾ ਪਰ ਫੈਸਿਲਿਟੀ ਵਧੇਗੀ ਤੇ ਪੜ੍ਹਾਈ 'ਚ ਵੀ ਅੰਤਰ ਹੁੰਦਾ ਵਾ, ਚੰਗੇ ਚੰਗੇ ਸਕੂਲ ਨੇ।
ਮੇਰੀ ਗੱਲ ਸੁਣ ਲਓ ਧਿਆਨ ਨਾਲ ਤੇ ਘਰਦਿਆਂ ਨਾਲ ਨਾ ਕੋਈ ਗੱਲ ਕਰਿਓ।
ਪਤਾ ਗੱਲ ਕੀ ਆ, ਤੂੰ ਤੇ ਨਹੀਂ ਘਰਦਿਆਂ ਨਾਲ ਗੱਲ ਕਰੋ, ਪਰ ਮੈਂ ਆਨਾ ਵਾ ਇੰਨੀ ਵੱਡੀ ਰਕਮ ਆ ਤੇ ਨਾਲੇ ਜੇ ਮੰਮੀ ਡੈਡੀ ਨਾਲ ਗੱਲ ਕਰਾਂਗੇ, ਉਹਨਾਂ ਨੂੰ ਕਵਾਂਗੇ ਵੀ ਤੁਸੀਂ ਪਾਓ ਵਿੱਚ ਅਸੀਂ ਸਾਡੀ ਮਦਦ ਕਰੋ।
ਉਹਨਾਂ ਨੇ ਕੀ ਸਾਨੂੰ ਦੇਣਾ ਵਾ? ਐਵੇਂ ਨਾ ਤੁਸੀਂ ਗੱਲ ਕਰਿਓ, ਇੰਨੇ ਕੁ ਜੋਗੇ ਤਾਂ ਅਸੀਂ ਹੈਗੇ ਆ।
ਓਏ ਹੈ
ਜਿਹੜਾ ਗੱਲ ਬਣਨੀ ਵੀ ਹੈ ਨਾ, ਉਹ ਵੀ ਨਹੀਂ ਗੱਲ ਬਣਨੀ ਘਰ 'ਚ ਗੱਲ ਕਰਨੀ ਤੇ।
ਓਏ ਹੈ ਤੇ ਸਹੀ ਆ, ਪਰ ਖਰਚਾ ਵੀ ਬੜਾ ਆਉਣਾ ਵਾ। ਉੱਕਾ ਪੁੱਕਾ ਨਾ ਨਾ ਲਾ। ਹੁਣ ਮੰਨ ਲਾ ਵੀ ਦਸ ਕੁ ਮਰਲੇ ਤੇ ਘੱਟੋ ਘੱਟ ਲਵਾਂਗੇ ਤੇ ਦਸ ਮਰਲੇ ਦੀ ਰਕਮ ਕਿੰਨੀ ਬਣਨੀ ਆ, ਰਜਿਸਟਰੀ, ਐਨ ਓ ਸੀ ਕਿੰਨਾ ਖਰਚਾ, ਤੇ ਜਿਹੜਾ ਦਵਾਉਣ ਡਿਆ ਪ੍ਰਾਪਰਟੀ ਡੀਲਰ ਉਹ ਵੀ ਤੈਨੂੰ ਪਰਸੈਂਟੇਜ ਦੇ ਹਿਸਾਬ ਨਾਲ ਲੈਂਦੇ ਆ। ਤੇ ਕੱਲਾ ਮੋਟੀ ਮੋਟੀ ਰਕਮ ਨਾ ਨਾ ਗਿਣ, ਇੱਕ ਵਾਰੀ ਜਿਹੜਾ ਬੈਂਕ ਬੁੰਕ ਉਹਨਾਂ ਨੇ ਹੁਣ ਦੇਣਾ ਜਿੰਨਾ ਕਹੀਂ ਆਪਣਾ ਸੇਵ ਕਰਕੇ ਰੱਖਿਆ ਵਾ।
ਮੈਂ ਤੁਹਾਨੂੰ ਗੱਲ ਦੱਸਤੀ ਹੈ ਨਾ, ਤੁਸੀਂ ਘਰਦਿਆਂ ਨਾਲ ਨਹੀਂ ਗੱਲ ਕਰਨੀ।
ਚੱਲ ਵੇਖ ਲਾ ਆਪਣੀ ਮਰਜ਼ੀ। ਲੈ ਅਗਮ ਨੇ ਖੁਸ਼ ਹੋ ਜਾਣਾ ਏ, ਮੈਨੂੰ ਪਤਾ ਸੀ ਵੀ ਉਹਦੀ ਇਹੋ ਫੇਵਰੇਟ ਚੀਜ਼ ਆ।
ਬਿਜਲੀ ਚੜ੍ਹਦੀ ਜਾਣੀ ਹੈ, ਜਿੰਮਾ ਉੱਚਾ ਪਾਣੀ ਹੈ, ਹਾਥ ਲਾਓ ਦਾਦਾਈ ਬੰਦਰ ਛੋਟਾ ਪੇੜ ਦੇ ਉੱਪਰ।
ਬੜਾ ਬੀਬਾ ਮੇਰਾ ਪੋਤਾ, ਆਉਂਦਿਆਂ ਪੜਾਈਆਂ ਤੇ ਜ਼ੋਰ ਲੱਗ ਗਿਆ ਵਾ। ਉਹ ਕਿੱਦਾਂ ਫਿਰ, ਸਤਿ ਸ਼੍ਰੀ ਅਕਾਲ ਨੀ ਬੁਲਾਉਣੀ? ਕੀ ਹਾਲ ਆ ਜੱਟਾ? ਹੁਣ ਪੁੱਤ ਮੇਰਾ ਆ ਗਿਆ ਵਾ, ਦੋਵੇਂ ਜਣੇ ਖੇਡਿਆ ਕਰਨਾ ਹੁਣ, ਠੀਕ ਆ?
ਹਮ
ਤੇ ਕਿੱਦਾਂ ਫਿਰ ਤੂੰ ਤੇ ਪੱਕਾ ਹੀ ਨਾਨਕੇ ਯਾਰ ਮਨ ਲਾ ਲਿਆ ਸੀ। ਆਉਂਦਿਆਂ ਪੜਾਈਆਂ ਚਾਲੂ ਹੋ ਗਈਆਂ ਨੇ, ਕੋਈ ਖਾਧਾ ਕਿ ਨਹੀਂ, ਦੁੱਧ ਦੁੱਧ ਪੀਤਾ ਕਿ ਨਹੀਂ?
ਦੇਖ ਲੈ।
ਤੇ ਆਹ ਪੁੱਤ ਲਈ ਕੀ ਲਿਆਂਦਾ ਵਾ ਚੀਜੀ?
ਟਾ।
ਉਹ ਤੈਨੂੰ ਪਤਾ ਹੀ ਹੈ, ਬੜਾ ਚਾਚੂ ਦਾ ਭਤੀਆ ਸ਼ੈਤਾਨ ਆ ਓਏ। ਚਾਕਲੇਟ ਆ ਤੇਰੀ ਫੇਵਰੇਟ, ਮੈਨੂੰ ਪਤਾ ਹੀ ਇਹਨੇ ਆਉਂਦੇ ਮੇਰੀ ਜੇਬਾਂ ਫੁੱਲਣੀਆਂ ਨੇ। ਚਾਚੂ ਲੈ ਕੇ ਆਲਾ ਖਾ ਲਾ ਮੇਰਾ ਪੁੱਤਰ।
ਉਦਾਂ ਨਾ ਇੱਕ ਗੱਲ ਹੈਗੀ ਲਵ ਦੀ, ਸਾਡੇ ਨਾਲ ਭਾਵੇਂ ਜੋ ਮਰਜ਼ੀ ਕਰਦਾ ਵਾ, ਪਰ ਇਹ ਵੇਖ ਲਾ ਅਗਮ ਨਾਲ ਕਿੰਨਾ ਪਿਆਰ ਕਰਦਾ ਵਾ। ਪਤਾ ਲੱਗ ਗਿਆ ਹੋਣਾ ਨਾ ਕਿ ਉਹਨੇ ਆਉਣਾ ਵਾ ਤੇ ਪਹਿਲਾਂ ਹੀ ਉਹਦੇ ਵਾਸਤੇ ਚਾਕਲੇਟਾਂ ਲੈ ਕੇ ਆ ਗਿਆ ਵਾ। ਇੱਥੋਂ ਪਤਾ ਲੱਗਦਾ ਨਾ ਆਪਣੇ ਆਪਣੇ ਹੁੰਦੇ ਆ। ਤੇ ਗੁਰਲੀਨ ਨੇ ਵੇਖ ਹਾਂ ਕਿੱਦਾਂ ਮੂੰਹ ਬਣਾਇਆ ਉਹਨੂੰ ਵੇਖ ਕੇ ਉਦੋਂ ਦਾ ਹੀ।
ਲਿਆ ਵੇ ਇੱਕ ਮੈਨੂੰ ਵੀ ਦੇ, ਵੇਖਾਂ ਭਲਾ ਕਿਦਾਂ ਦਾ ਟੇਸਟ ਆ। ਜੇ ਕਿਤੇ ਮੈਂ ਮੰਗਦੀ ਨਾ ਤੇ ਮੇਰੇ ਲਈ ਨਹੀਂ ਲਿਆਉਣੀਆਂ, ਤੇਰੇ ਲਈ ਵੇਖ ਹਾਂ ਆ ਵੀ ਗਈਆਂ, ਜਿੱਦਾਂ ਸੁਪਨਾ ਆ ਗਿਆ ਹੁੰਦਾ ਵਾ ਵੀ ਆ ਗਿਆ ਏ। ਆ ਲਓ ਪਾਣੀ।
ਲਿਆਓ।
ਆ ਜਿਹੜੀਆਂ ਚਾਕਲੇਟਾਂ ਲਿਆਂਦੀਆਂ ਨੇ, ਇਹ ਕਿੰਨੇ ਕੁ ਦੀਆਂ ਆਈਆਂ ਨੇ?
ਉਹ ਕਿਤੇ ਨੇ ਐਵੇਂ ਨਾ ਟੈਨਸ਼ਨ ਲੈ, ਇਹ ਚੰਗੀਆਂ ਹਜ਼ਾਰ ਦੀਆਂ ਆਈਆਂ ਨੇ, ਡੇਢ ਸੌ ਰੁਪਏ ਦੀਆਂ ਆਈਆਂ ਨੇ ਸਿਰਫ।
ਡੇਢ ਸੌ ਰੁਪਏ ਦੀਆਂ? ਤੇ ਤੁਸੀਂ ਪੰਜਾਂ ਪੰਜਾਂ ਵਾਲੀਆਂ ਲਿਆਉਂਦੇ ਹਾਂ, ਡੇਢ ਸੌ ਵਾਲੀਆਂ ਲਿਆ ਕੇ ਉਹਨੂੰ ਦਿੱਤੀਆਂ ਨੇ। ਮੈਂ ਮੰਗੀਆਂ ਹੁੰਦੀਆਂ ਤੇ ਮੈਨੂੰ ਨਹੀਂ ਲਿਆ ਕੇ ਦੇਣੀਆਂ। ਏਦਾਂ ਫਿਰ ਸਰ ਗਿਆ, ਲੈ ਲਿਓ ਪਲਾਟ ਫਿਰ।
ਉਹ ਤੂੰ ਨਿਆਣੀ ਆ, ਉਹਦੀ ਰੀਸ ਕਰਨ ਡਈ ਆ, ਬੱਚਾ ਵਾ।
ਤੇ ਨਾਲੇ ਅਗਮ ਦਾ ਮੈਨੂੰ ਪਤਾ ਹੀ ਤੇ ਆਉਣਾ ਵਾ, ਤੇ ਤਦ ਕਰਕੇ ਮੈਂ ਉਹਦੀ ਲਿਆਂਦੀਆਂ, ਉਹਦੀ ਫੇਵਰੇਟ ਨੇ।
ਅੱਛਾ, ਫੇਵਰੇਟ ਆ। ਤੁਹਾਨੂੰ ਕਿੱਦਾਂ ਪਤਾ ਸੀ ਵੀ ਅਗਮ ਨੇ ਆਉਣਾ ਹੈ ਤੇ ਮੈਨੂੰ ਨਹੀਂ ਪਤਾ?
ਓਹੋ, ਮੈਂ ਕੋਈ ਅੰਤਰਜਾਮੀ ਥੋੜਾ ਵਾਂ। ਕੱਲ ਮੰਮੀ ਨਾਲ ਗੱਲ ਹੋਣ ਦੀ, ਬਾਹਰ ਬੈਠੇ ਆ ਵਿਹੜੇ 'ਚ, ਤੇ ਮੰਮੀ ਕਹਿੰਦੇ ਵੀ ਅਗਮ ਤੋਂ ਬਗੈਰ ਮੇਰਾ ਜੀ ਨਹੀਂ ਲੱਗਦਾ, ਤੇ ਮੈਂ ਪਿੰਦਰ ਨੂੰ ਕਿਹਾ ਕਿ ਉਹਨੂੰ ਲੈ ਆ, ਤੇ ਮੈਨੂੰ ਪਤਾ ਸੀ ਵੀ ਅੱਜ ਉਹਨੇ ਲੈ ਆਉਣਾ, ਤੇ ਫਿਰ ਆ ਗਿਆ ਉਹ।
ਕਰਤੀ ਨਾ ਪਰਾਇਆਂ ਵਾਲੀ ਗੱਲ, ਆਪਣਾ ਪਰਿਵਾਰ ਦਾ ਸਾਥ ਦਿੱਤਾ, ਮੈਨੂੰ ਤਾਂ ਪਰਾਇਆ ਹੀ ਤੁਸੀਂ ਸਮਝਿਆ, ਫਿਰ ਸੱਤ ਬਗਾਨੀ ਕਰਤਾ ਤੁਸੀਂ।
ਉਹ ਗੱਲੀ ਨਾ ਬਾਕੀ ਗੱਲਾਂ ਛੱਡ ਜੋ ਵੀ ਆ, ਪਰ ਇਹ ਆ ਵੀ ਬੱਚੇ ਪ੍ਰਤੀ ਨਾ ਕੋਈ ਗੱਲ ਕਰਿਆ ਕਰਾਂਗਾ। ਇੱਕੋ ਤੁਹਾਡੇ ਘਰ 'ਚ ਚੀਜ਼ ਹੈ ਛੋਟੀ ਜਿਹੀ, ਵਿਚਾਰਾ ਨਿਆਣਾ ਖੇਡਣ ਲਈ, ਉਹਦੇ ਨਾਲ ਤਾਂ ਰੌਣਕਾਂ ਵੇਖੀ ਸਗੋਂ ਓਦਾਂ ਕੇਵਲ ਇੱਕ ਦੂਜੇ ਨਾਲ ਵੱਟੇ ਘੁੱਟ ਰਹੀਦਾ, ਬੱਚੇ ਕਰਕੇ ਰੌਣਕ ਲੱਗੀ ਰਹਿਣੀ ਆ। ਕੇਵਲ ਬੰਦੇ ਦਾ ਮੂਡ ਬੜਾ ਅਪਸੈਟ ਵੀ ਹੋਊਗਾ ਨਾ, ਗੁੱਸੇ 'ਚ ਵੀ ਹੋਊਗਾ, ਤੇ ਆਣ ਕੇ ਬੱਚੇ ਦਾ ਚਿਹਰਾ ਹੱਸਦਾ ਵੇਖੇਗਾ ਜਾਂ ਛੋਟੀਆਂ ਛੋਟੀਆਂ ਦੀਆਂ ਵੇਖੇਗਾ ਨਾ ਹਰਕਤਾਂ ਕਰਦਿਆਂ, ਤੇ ਬੰਦੇ ਦਾ ਮੂਡ ਸਾਰਾ ਤੇ ਸਾਰੀ ਥਕਾਵਟ ਜਿਹੜੀ ਠੀਕ ਹੋ ਜਾਂਦੀ ਹੈ। ਐਵੇਂ ਨਾ ਗੁਰਲੀਨ ਬੱਚੇ ਪ੍ਰਤੀ ਇਦਾਂ ਸੋਚਿਆ ਕਰਾਂਗਾ। ਹਰ ਵੇਲੇ ਇਦਾਂ ਸੋਚਦੀ ਰਹੇਗੀ ਤਾਂ ਮਨ ਜਿਹੜੀ ਆ ਖਟਾਸ ਹੀ ਪੈਦਾ ਹੋਣੀ ਆ, ਕਦੀ ਵੀ ਮਿਠਾਸ ਨਹੀਂ ਪਰਿਵਾਰ 'ਚ ਪੈਦਾ ਹੋਣੀ ਹੈਗੀ।
ਅੱਛਾ, ਫਿਰ ਅਗਲੇ ਨੂੰ ਰੋਜ਼ ਡੇਢ ਡੇਢ ਸੌ ਦੀਆਂ ਲਿਆਇਆ ਕਰੇ ਚਾਕਲੇਟਾਂ ਹੀ, ਫੇਰ ਸਰ ਗਿਆ ਤੁਹਾਡਾ।
ਉਹ ਉਹ ਦੱਸ ਇਹ ਕਿੰਨੀ ਕੁ ਕਿਤੇ ਮੁੱਲੀ ਚੀਜ਼ ਹੈ ਜਿੱਤੋਂ ਲੈਣ ਦੀ ਆ, ਬਹੁਤ ਕਿਤੇ ਵੱਡਾ ਖਰਚਾ ਕਰਤਾ ਵਾ। ਉਦਾਂ ਵੀ ਰਾਹ ਜਾਂਦੇ ਕਿਤੇ ਐਵੇਂ ਨਜਾਇਜ਼ ਖਰਚੇ ਇੰਨੇ ਕਰ ਹੀ ਦੇਈਦੇ ਆ ਖਲੋ ਕੇ, ਤੇ ਬੱਚੇ ਪ੍ਰਤੀ ਨਹੀਂ ਇਦਾਂ ਕਰੀਦਾ ਹੀਦਾ, ਚੰਗੇ ਨਹੀਂ ਲੱਗੀਦਾ।
ਮੈਂ ਤੁਹਾਨੂੰ ਦੱਸਤਾ ਨਾ, ਅੱਜ ਲਿਆਤੀਆਂ ਨਾ, ਹੁਣ ਨੀ ਉਹਨੂੰ ਲਿਆ ਕੇ ਦੇਣੀਆਂ।
ਤੂੰ ਨਾ ਚੁੱਪ ਕਰਕੇ ਬਹਿ ਜਾ, ਮੈਨੂੰ ਪਤਾ ਮੇਰੇ ਕੰਮ ਦਾ ਕੀ ਕਰਨਾ ਵਾ, ਤੇ ਮੁੰਡੇ ਪ੍ਰਤੀ ਨਹੀਂ ਮੈਂ ਕੋਈ ਗੱਲ ਸੁਣਨੀ ਤੇ ਨਾ ਹੀ ਕਰੀ ਹੈਗਾ।
ਤੁਸੀਂ ਨਾ ਮੇਰੇ ਮੂੰਹ ਤੇ ਨਾ ਟੇਪ ਲਿਆ ਕੇ ਲਾ ਦਿਓ ਵੀ ਜਿਹੜਾ ਮੈਂ ਬੋਲਾਂ ਹੀ ਨਾ।